ਟੋਡੀ ਮਹਿਲਾ ਪੰਜਵਾਂ। ਹਰ ਹਰ ਪਤਿਤ ਪਾਵਨ ਜੀ ਪ੍ਰਾਨ ਮਾਨ ਸੁਖ ਦਾਤਾ, ਅੰਤਰਜਾਮੀ ਮਨ ਕੋ ਭਾਵਨ ਰਹਾਉ। ਹੇ ਭਾਈ, ਪ੍ਰਮਾਤਮਾ ਹਰੀ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ। ਜੀ ਪ੍ਰਾਨ ਮਾਨ ਸੁਖ ਦਾਤਾ, ਉਹ ਸਭ ਹੀ ਜੀਵਾਂ ਦੀ ਜਿੰਦ ਦਾ, ਪ੍ਰਾਣਾਂ ਦਾ ਸਹਾਰਾ ਹੈ, ਸਭਨਾਂ ਨੂੰ ਸੁੱਖ ਦੇਣ ਵਾਲਾ ਹੈ, ਅੰਤਰਜਾਮੀ ਹੈ, ਸਭ ਦੇ ਦਿਲ ਦੀ ਚਾਨਣ ਵਾਲਾ ਹੈ। ਸਾਡੇ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਵੀ ਜਿਹੜੀਆਂ ਸੋਚਾਂ ਟਿਕੀਆਂ ਹੁੰਦੀਆਂ, ਜਿਹੜੀਆਂ ਨੂੰ ਅਸੀਂ ਜਗਤ ਤੋਂ ਲੁਕਾ ਕੇ ਰੱਖਦੇ ਹਾਂ, ਪ੍ਰਮਾਤਮਾ ਤੋਂ ਉਹ ਵੀ ਲੁਕੀਆਂ ਨਹੀਂ ਹੁੰਦੀਆਂ, ਉਹ ਸਭ ਜਾਣਦਾ ਤੇ ਸਭਨਾਂ ਦੇ ਮਨ ਨੂੰ ਪਿਆਰਾ ਲੱਗਦਾ ਹੈ। ਸੁੰਦਰ ਸੁਘੜ ਚਤੁਰ ਸਭ ਬੇਤਾ, ਰਿੱਧ ਦਾਸ ਨਿਵਾਸ ਭਗਤ ਗੁਣ ਗਾਵਨ। ਨਿਰਮਲ ਰੂਪ ਅਨੂਪ ਸੁਆਮੀ, ਕਰਮ ਭੂਮ ਬੀਜਨ ਸੋ ਖਾਵਨ। ਸੁੰਦਰ ਸੁਘੜ ਚਤੁਰ ਸਭ ਬੇਤਾ, ਉਹ ਪਰਮਾਤਮਾ ਸੁੰਦਰ ਵੀ ਹੈ, ਸੋਹਣਾ ਵੀ ਹੈ, ਸੁਘੜ ਹੈ, ਸੁਚੱਜੀ ਘਾੜਤ ਵਾਲਾ ਹੈ, ਸਿਆਣਾ ਹੈ। ਸਭ ਬੇਤਾ ਭਾਵ ਸਭ ਦੇ ਦਿਲ ਦੀ ਸਭ ਕੁਝ ਜਾਣਨ ਵਾਲਾ ਹੈ। ਰਿੱਧ ਦਾਸ ਨਿਵਾਸ, ਉਹ ਪਰਮਾਤਮਾ ਆਪਣੇ ਦਾਸਾਂ ਦੇ ਹਿਰਦਿਆਂ ਦੇ ਵਿੱਚ ਨਿਵਾਸ ਰੱਖਦਾ ਹੈ ਤੇ ਉਹਦੇ ਭਗਤ ਜਨ ਉਹਦੇ ਗੁਣ ਗਾਉਂਦੇ ਨੇ। ਉਹ ਮਾਲਕ ਪ੍ਰਭੂ ਪਵਿੱਤਰ ਸਰੂਪ ਹੈ, ਬੇਮਿਸਾਲ ਹੈ। ਉਸ ਦਾ ਬਣਾਇਆ ਇਹ ਮਨੁੱਖਾ ਸਰੀਰ ਕਰਮ ਬੀਜਣ ਲਈ ਧਰਤੀ ਹੈ। ਜੋ ਕੁਝ ਵੀ ਜੀਵ ਇਹਦੇ ਵਿੱਚ ਬੀਜਦੇ ਨੇ ਉਹੀ ਖਾਂਦੇ ਨੇ। ਜਿੱਦਾਂ ਦੀਆਂ ਸੋਚਾਂ ਆਪਣੇ ਮਨ ਦੇ ਵਿੱਚ ਬੀਜੋਗੇ, ਉੱਦਾਂ ਦੇ ਨਤੀਜੇ ਤੁਸੀਂ ਆਪਣੇ ਜੀਵਨ ਦੇ ਵਿੱਚ ਪਾਓਗੇ। ਤੇ ਇਹਦੀ ਜੜ੍ਹ ਟਿਕ ਜਾਂਦੀ ਹੈ ਕਿ ਜਿੱਦਾਂ ਦੀ ਜਾਣਕਾਰੀ ਨੂੰ ਦੇ ਨਾਲ ਆਪਦੇ ਮਨ ਨੂੰ ਐਕਸਪੋਜ਼ ਕਰੋਗੇ, ਜਿੱਦਾਂ ਦਾ ਕੁਛ ਤੁਸੀਂ ਪੜ੍ਹੋਗੇ, ਵੇਖੋਗੇ, ਸੁਣੋਗੇ, ਉੱਦਾਂ ਦੀ ਹੀ ਤੁਹਾਡੀ ਸੋਚ ਹੁੰਦੀ ਜਾਏਗੀ। ਅੱਜ ਕੱਲ੍ਹ ਜਿਹੜਾ ਇਨਫੋਰਮੇਸ਼ਨ ਦਾ ਜ਼ਮਾਨਾ ਕਹਿ ਸਕਦੇ ਹਾਂ, ਜਾਣਕਾਰੀ ਦਾ ਜ਼ਮਾਨਾ ਕਹਿ ਸਕਦੇ ਹਾਂ, ਪੈਰ ਪੈਰ 'ਤੇ ਸਾਡੇ ਕੋਲੇ ਇਨਫੋਰਮੇਸ਼ਨ ਦੇ ਭੰਡਾਰ ਨੇ। ਕੁਝ ਚਾਹੁੰਦੇ ਹੋਏ, ਕੁਝ ਨਾ ਚਾਹੁੰਦੇ ਹੋਏ ਸਾਨੂੰ ਵੇਖਣੇ ਸੁਣਨੇ ਪੈਂਦੇ ਨੇ, ਤੇ ਹਰ ਉਹ ਇਨਫੋਰਮੇਸ਼ਨ, ਉਹ ਜਾਣਕਾਰੀ ਸਾਡੇ ਮਨ ਦੇ ਵਿੱਚ ਕੋਈ ਨਾ ਕੋਈ ਬੀਜ ਬੀਜਦੀ ਹੈ। ਭਵਿੱਖ ਦੇ ਵਿੱਚ ਜਿਹੜੇ ਅਸੀਂ ਕੋਈ ਫੈਸਲੇ ਲੈਣੇ ਨੇ, ਉਹਨਾਂ ਦੇ ਉੱਤੇ ਇਹਨਾਂ ਬੀਜੇ ਹੋਏ ਬੀਜਾਂ ਦਾ ਅਸਰ ਪੈਂਦਾ ਹੈ। ਸੋ ਇਸ ਸਰੀਰ ਰੂਪੀ ਧਰਤੀ ਦੇ ਵਿੱਚ ਅਸੀਂ ਜੋ ਬੀਜਦੇ ਹਾਂ, ਉਹੀ ਵੱਢਣ ਨੂੰ ਮਿਲਦਾ ਸਾਨੂੰ, ਉਹੀ ਅਸੀਂ ਖਾਂਦੇ ਹਾਂ। ਤੇ ਆਪਾਂ ਹੁਣ ਮਨ ਦੀ ਗੱਲ ਕੀਤੀ, ਸਰੀਰ ਦਾ ਵੀ ਇਹੀ ਹਾਲ ਹੈ। ਵੰਨ ਸਵੰਨੇ ਸਵਾਦ ਤੋਂ ਸਵਾਦ ਭੋਜਨ ਅਜੋਕੀ ਮਾਰਕੀਟ ਦੇ ਵਿੱਚ ਆ ਗਏ ਨੇ, ਤੇ ਵਧੇਰੇ ਕਰਕੇ ਇੰਨੇ ਜ਼ਿਆਦਾ ਉਹ ਪ੍ਰੋਸੈਸਡ ਨੇ ਕਿ ਸਰੀਰ ਦੇ ਲਈ ਹਾਨੀਕਾਰਕ ਨੇ, ਪਰ ਉਹ ਆਪਣਾ ਅਸਰ ਜ਼ਹਿਰ ਵਾਂਗੂ ਇੱਕਦਮ ਨਹੀਂ ਦਿਖਾਉਂਦੇ, ਹੌਲੀ ਹੌਲੀ ਦਿਖਾਉਂਦੇ ਆ। ਹੁਣ ਜਿੰਨਾ ਅਸੀਂ ਗੰਦਮੰਦ ਇਸ ਸਰੀਰ 'ਚ ਪਾਈ ਜਾਵਾਂਗੇ, ਉਨਾ ਹੀ ਭਵਿੱਖ ਦੇ ਵਿੱਚ ਜਾ ਕੇ ਸਾਨੂੰ ਉਹ ਵੱਢਣ ਨੂੰ ਮਿਲਣਾ, ਉਹਦੇ ਨਤੀਜੇ ਸਾਨੂੰ ਭਵਿੱਖ ਦੇ ਵਿੱਚ ਮਿਲਣੇ ਨੇ। ਪਰ ਇੱਕ ਵੱਡੀ ਗੱਲ ਜਿਹੜੀ ਧਿਆਨ ਦੇਣ ਯੋਗ ਹੈ ਕਿ ਅੱਜ ਅਸੀਂ ਕਿੱਦਾਂ ਦੀ ਇਨਫੋਰਮੇਸ਼ਨ ਆਪਣੇ ਦਿਮਾਗ 'ਚ ਫੀਡ ਕਰਦੇ ਪਏ ਹਾਂ, ਕਿੱਦਾਂ ਦੇ ਖਾਣੇ ਆਪਣੇ ਸਰੀਰ ਦੇ ਵਿੱਚ ਪਾਉਂਦੇ ਪਏ ਹਾਂ, ਇਹ ਇਸ ਗੱਲ 'ਤੇ ਨਿਰਭਰ ਕਰਦਾ ਕਿ ਪਿੱਛੇ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਕੀ ਕੁਝ ਕਰਦੇ ਆਏ ਹਾਂ। ਇੱਕਦਮ ਇਸ ਗੱਲ ਨੂੰ ਬਦਲ ਲੈਣਾ, ਆਪਣੀ ਸੋਚ ਨੂੰ ਬਦਲ ਲੈਣਾ ਔਖਾ ਹੈ, ਪਰ ਜੇ ਪਰਮਾਤਮਾ ਚਾਹੇ ਤੇ ਉਹ ਇੱਕਦਮ ਵੀ ਸਾਡੀ ਸੋਚ ਨੂੰ ਬਦਲਣ ਦੀ ਸਮਰੱਥਾ ਰੱਖਦਾ ਹੈ। ਬਾਕੀ ਇਹ ਪਰਮਾਤਮਾ ਦੀ ਹੀ ਚਾਹਤ ਹੈ ਕਿ ਅਸੀਂ ਇਹ ਗੱਲਾਂ ਕਰਦੇ ਪਏ ਹਾਂ, ਸੁਣਦੇ ਪਏ ਹਾਂ। ਇਹ ਉਹਦਾ ਤਰੀਕਾ ਹੈ ਸਾਨੂੰ ਗਲਤ ਰਾਹਾਂ ਤੋਂ ਹਟਾ ਕੇ ਸਹੀ ਰਸਤਿਆਂ 'ਤੇ ਪਾਉਣ ਦਾ, ਸਾਨੂੰ ਪਤਿਤ ਤੋਂ ਪਾਵਨ ਕਰਨ ਦਾ। ਬਿਸਮਨ ਬਿਸਮ ਭਏ ਬਿਸਮਾਦਾ, ਆਨ ਨਾ ਬੀਓ ਦੂਸਰ ਲਾਵਨ। ਰਸਨਾ ਸਿਮਰ ਸਿਮਰ ਜਸ ਜੀਵਾਂ, ਨਾਨਕ ਦਾਸ ਸਦਾ ਬਲ ਜਾਵਨ। ਹੇ ਨਾਨਕ ਆਖੋ, ਹੇ ਭਾਈ, ਉਸ ਪਰਮਾਤਮਾ ਬਾਰੇ ਸੋਚ ਕੇ ਬਹੁਤ ਹੀ ਹੈਰਾਨ ਹੋ ਜਾਈਦਾ।
ਇੰਨੀ ਵੱਡੀ ਇਹ ਸ੍ਰਿਸ਼ਟੀ ਦੇਖੋ, ਉਸ ਪ੍ਰਮਾਤਮਾ ਨੇ ਸਿਰਜੀ ਹੈ, ਇਹ ਚੱਲਦੀ ਪਈ ਹੈ। ਧਰਤੀ ਹੈ, ਧਰਤੀ ਦੇ ਨਿਯਮ ਕਾਨੂੰਨ ਨੇ, ਉਹਨਾਂ ਦੇ ਅਨੁਸਾਰ ਜੀਵਨ ਚੱਲਦਾ ਪਿਆ ਹੈ। ਨਵੇਂ-ਨਵੇਂ ਵਿਚਾਰ ਲੋਕਾਂ ਦੇ ਮਨਾਂ ਵਿੱਚ ਉਤਪੰਨ ਹੁੰਦੇ ਪਏ ਨੇ, ਉਹਨਾਂ ਵਿਚਾਰਾਂ ਦੇ ਵਿੱਚੋਂ ਨਵਾਂ-ਨਵਾਂ ਆਰਟ, ਨਵੀਂ-ਨਵੀਂ ਟੈਕਨੋਲੋਜੀ ਉਤਪੰਨ ਹੁੰਦੀ ਪਈ ਹੈ। ਅਸੀਂ ਮਨੁੱਖ ਸਿਰਫ ਜ਼ਰੀਆ ਹਾਂ। ਇਹ ਨਵੀਆਂ ਚੀਜ਼ਾਂ ਜਿਹੜੀਆਂ ਬਣਦੀਆਂ ਪਈਆਂ ਇਸ ਧਰਤੀ ਤੇ, ਅਸੀਂ ਇੱਕ ਜ਼ਰੀਆ ਹਾਂ। ਇਸ ਸਭ ਕੁਝ ਦਾ ਵਾਪਰਨਾ ਮਿਥਿਆ ਉਸ ਪਰਮਾਤਮਾ ਨੇ ਹੈ, ਕਿਉਂਕਿ ਜੇ ਉਹ ਨਾ ਹੋਵੇ ਤੇ ਕਿਸੇ ਦੇ ਵੀ ਮਨ ਵਿੱਚ ਕੋਈ ਨਵਾਂ ਫੁਰਨਾ ਹੀ ਨਾ ਫੁਰੇ। ਤੇ ਪ੍ਰਮਾਤਮਾ ਦੀ ਇਸੇ ਵਿਸ਼ਾਲਤਾ ਨੂੰ ਮੱਦੇਨਜ਼ਰ ਰੱਖਦੇ ਹੋਏ ਗੁਰੂ ਸਾਹਿਬ ਬਿਸਮਾਦ ਹੋ ਰਹੇ ਨੇ, ਹੈਰਾਨ ਹੋ ਰਹੇ ਨੇ ਉਹਦੀ ਹੋਂਦ ਦੇ ਉੱਪਰ। ਕਹਿੰਦੇ ਕੋਈ ਵੀ ਹੋਰ ਉਹਦੇ ਬਰਾਬਰ ਦਾ ਨਹੀਂ ਹੈ। ਉਸ ਦੇ ਸੇਵਕ ਉਸ ਪਰਮਾਤਮਾ ਤੋਂ ਸਦਾ ਹੀ ਸਦਕੇ ਹੁੰਦੇ ਨੇ। ਹੇ ਭਾਈ, ਉਹਦੀ ਸਿਫਤ ਸਲਾਹ ਆਪਣੀ ਜੀਭ ਨਾਲ ਕਰ ਕਰਕੇ ਮੈਂ ਵੀ ਆਤਮਿਕ ਜੀਵਨ ਪ੍ਰਾਪਤ ਕਰ ਰਿਹਾ। ਟੋਡੀ ਮਹਿਲਾ ਪੰਜਵਾਂ। ਮਾਈ ਮਾਇਆ ਛਲ, ਤ੍ਰਿਨ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਕਾ ਜਲ ਰਹਾਉ। ਹੇ ਮਾਂ, ਇਹ ਮਾਇਆ ਜਿਹੜੀ ਹੈ ਇੱਕ ਛਲਾਵਾ ਹੈ, ਸਾਨੂੰ ਰੂਪ ਕੋਈ ਹੋਰ ਦਿਖਾਉਂਦੀ ਹੈ ਤੇ ਫਿਰ ਇਹਦਾ ਉਹ ਰੂਪ ਤੇ ਕਿਤੇ ਗੁੰਮ ਹੋ ਜਾਂਦਾ ਹੈ, ਅਸਲੀ ਰੂਪ ਸਾਡੇ ਸਾਹਮਣੇ ਆ ਖੜਾ ਹੁੰਦਾ ਹੈ। ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਭਜਨ ਨਹੀਂ ਹੈ, ਉਹਦੇ ਲਈ ਇਸ ਮਾਇਆ ਦੀ ਇੰਨੀ ਕੁ ਪਾਇਆ ਹੈ ਜਿਵੇਂ ਕੱਖਾਂ ਦੀ ਅੱਗ ਹੋਵੇ, ਬੱਦਲਾਂ ਦੀ ਛਾਂ ਹੋਵੇ ਤੇ ਹੜ੍ਹਾਂ ਦਾ ਪਾਣੀ ਹੋਵੇ। ਇਹ ਬਹੁਤੀ ਚਿਰ ਨਹੀਂ ਠਹਿਰਦੇ। ਜਿਹੜਾ ਪ੍ਰਮਾਤਮਾ ਦੇ ਪ੍ਰੇਮ ਦੇ ਵਿੱਚ ਨਹੀਂ ਰੁੱਝਿਆ ਹੋਇਆ, ਉਹਦੇ ਕੋਲੇ ਜਿੰਨੀ ਮਰਜ਼ੀ ਮਾਇਆ ਹੋਵੇ, ਉਹ ਮਾਇਆ ਉਹਨੂੰ ਥੋੜ੍ਹੇ ਚਿਰੀਆਂ ਖੁਸ਼ੀਆਂ ਹੀ ਬਖਸ਼ਦੀ ਹੈ। ਦੂਜੇ ਪਾਸੇ ਜਿਹੜਾ ਪ੍ਰਮਾਤਮਾ ਦੇ ਭਜਨ ਨਾਲ ਪ੍ਰੇਮ ਕਰਦਾ ਹੈ, ਪ੍ਰਮਾਤਮਾ ਨਾਲ ਪ੍ਰੇਮ ਕਰਦਾ ਹੈ, ਜਿਹੜਾ ਉਹਦੀ ਹੋਂਦ ਨੂੰ ਮੰਨਦਾ, ਉਹਦੀ ਹੋਂਦ ਤੇ ਹੈਰਾਨ ਹੁੰਦਾ, ਜਿਹੜਾ ਉਸ ਪ੍ਰਮਾਤਮਾ ਨੂੰ ਇਸ ਸ੍ਰਿਸ਼ਟੀ ਦੇ ਕਣ ਕਣ ਵਿੱਚ ਵੇਖਣ ਦੀ ਸਮਰੱਥਾ ਰੱਖਦਾ ਹੈ, ਉਹਦੇ ਕੋਲ ਮਾਇਆ ਭਾਵੇਂ ਥੋੜ੍ਹੀ ਹੀ ਹੋਵੇ, ਉਹ ਥੋੜ੍ਹੀ ਵੀ ਉਹਨੂੰ ਵਧੇਰੀਆਂ ਖੁਸ਼ੀਆਂ ਦੇ ਜਾਂਦੀ ਹੈ। ਸੋ ਅਸੀਂ ਕੀ ਕਰਨ ਦੀ ਕੋਸ਼ਿਸ਼ ਕਰੀਏ? ਗੁਰੂ ਸਾਹਿਬ ਕਹਿੰਦੇ, ਛੋਡ ਸਿਆਣਪ ਬਹੁ ਚਤੁਰਾਈ, ਦੁਇ ਕਰ ਜੋੜ ਸਾਧ ਮਗ ਚੱਲ। ਸਿਮਰ ਸੁਆਮੀ ਅੰਤਰ ਜਾਮੀ, ਮਾਨੁਖ ਦੇਹ ਕਾ ਇਹੋ ਊਤਮ ਫਲ।
ਇਸ ਮਾਇਆ ਦੇ ਧੋਖੇ ਤੋਂ, ਛਲਾਵੇ ਤੋਂ ਬਚਣਾ ਹੈ ਤਾਂ ਬਹੁਤੀਆਂ ਚਲਾਕੀਆਂ ਤੇ ਸਿਆਣਪਾਂ ਛੱਡ ਦੇ। ਦੇਖੋ, ਅਸੀਂ ਸਾਰੇ ਕਿਰਤ ਕਰਦੇ ਹਾਂ, ਆਪੋ ਆਪਣੇ ਕੰਮਾਂ ਧੰਦਿਆਂ ਦੇ ਵਿੱਚ ਲੱਗੇ ਹਾਂ, ਪੈਸਾ ਕਮਾਉਂਦੇ ਹਾਂ, ਉਹਦੇ 'ਚ ਕੋਈ ਬੁਰਾਈ ਨਹੀਂ। ਪਰ ਉਹੀ ਕੰਮ ਧੰਦੇ ਕਰਦੇ ਹੋਏ ਜੇ ਕਦੇ ਮਨ ਦੇ ਵਿੱਚ ਕੋਈ ਚਲਾਕੀ ਆਵੇ ਕਿ ਮੈਂ ਐਂ ਕਰ ਲਾਂ ਤੇ ਇੱਧਰ ਦੀ ਮੈਨੂੰ ਕੋਈ ਭੋਰਾ ਵੱਧ ਪੈਸਾ ਬਣ ਜਾਊਗਾ। ਮੰਨ ਲਓ ਕਿਸੇ ਦਾ ਆਪ ਦਾ ਕਾਰੋਬਾਰ ਹੈ ਤੇ ਕਦੇ ਉਹਦੇ ਕੋਲੇ ਕੋਈ ਭੋਲਾ ਭਾਲਾ ਗਾਹਕ ਆ ਜੇ ਤੇ ਉਹਦੇ ਮਨ 'ਚ ਆਵੇ ਕਿ ਇਹ ਤੇ ਭੋਲਾ ਜਿਹਾ ਲੱਗਦਾ, ਇਹਨੂੰ ਮੈਂ ਠੱਗ ਲਵਾਂ। ਜੇ ਇੱਦਾਂ ਦੀਆਂ ਚਲਾਕੀਆਂ ਮਨ ਦੇ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਪਛਾਣਨਾ ਸਿੱਖ ਲਓ ਤੇ ਉਹਨਾਂ ਨੂੰ ਛੱਡ ਦਿਓ। ਕਿਰਤ ਕਰੋ, ਮਿਹਨਤ ਕਰੋ, ਜਾਇਜ਼ ਜਿਹੜੀਆਂ ਤਰੱਕੀਆਂ ਉਸ ਮਿਹਨਤ ਦੇ ਆਧਾਰ 'ਤੇ ਤੁਹਾਨੂੰ ਮਿਲਦੀਆਂ ਨੇ, ਖਿੜੇ ਮੱਥੇ ਸਵੀਕਾਰ ਕਰੋ। ਉਸ ਕਿਰਤ ਦੇ ਬਦਲੇ ਜੋ ਵੀ ਤਿਲ ਫੁੱਲ ਹਾਸਲ ਹੁੰਦਾ ਹੈ, ਉਹਨੂੰ ਖਿੜੇ ਮੱਥੇ ਸਵੀਕਾਰ ਕਰੋ। ਕੋਈ ਸ਼ਿਕਵਾ ਨਹੀਂ, ਕੋਈ ਚਲਾਕੀ ਨਹੀਂ। ਕਿਉਂਕਿ ਜਦੋਂ ਅਸੀਂ ਚਲਾਕੀਆਂ ਕਰਕੇ ਬਹੁਤੀ ਮਾਇਆ ਇਕੱਠੀ ਕਰਨ ਦੇ ਚੱਕਰਾਂ 'ਚ ਪੈ ਜਾਂਦੇ ਹਾਂ ਨਾ, ਉੱਥੋਂ ਇਹ ਚੀਜ਼ ਨਿਰਧਾਰਤ ਹੋ ਜਾਂਦੀ ਹੈ ਕਿ ਅਸੀਂ ਮਾਇਆ ਨੂੰ ਬਹੁਤ ਜ਼ਿਆਦਾ ਪ੍ਰੇਮ ਕਰਦੇ ਹਾਂ। ਇਸ ਹੱਦ ਤੱਕ ਪ੍ਰੇਮ ਕਰਦੇ ਹਾਂ ਕਿ ਅਸੀਂ ਥੋੜ੍ਹਾ ਬਹੁਤਾ ਗਲਤ ਢੰਗ ਤਰੀਕਾ ਅਪਣਾ ਕੇ ਵੀ ਇਹਨੂੰ ਇਕੱਠੀ ਕਰਨ ਤੱਕ ਜਾਂਦੇ ਹਾਂ। ਤੇ ਇਹ ਵੀ ਚੇਤੇ ਰੱਖਿਓ ਕਿ ਜਿੱਦਾਂ ਕੋਈ ਚਲਾਕੀ ਕਰਕੇ ਤੁਸੀਂ ਮਾਇਆ ਇਕੱਠੀ ਕਰ ਲਈ, ਉਦੋਂ ਹੀ ਤੁਹਾਡੇ ਮਨ ਦੇ ਵਿੱਚ ਇੱਕ ਡਰ ਵੀ ਘਰ ਕਰ ਜਾਏਗਾ ਉਸ ਚਲਾਕੀ ਦੇ ਫੜੇ ਜਾਣ ਦਾ, ਕਿ ਕਿਤੇ ਇਹ ਫੜੀ ਨਾ ਜਾਵੇ ਮੇਰੀ ਚਲਾਕੀ। ਤਾਂ ਹੁਣ ਮਾਇਆ ਤਾਂ ਤੁਸੀਂ ਹਾਸਲ ਕਰ ਲਈ, ਪਰ ਸਕੂਨ ਭੰਗ ਕਰ ਲਿਆ। ਸੋ ਬਿਹਤਰ ਹੈ ਕਿ ਜੋ ਹੁਨਰ ਪਰਮਾਤਮਾ ਨੇ ਸਾਨੂੰ ਬਖਸ਼ਿਆ, ਉਹਦੇ ਆਧਾਰ 'ਤੇ ਜਿਹੜੀ ਵੀ ਕਿਰਤਕਾਰ ਦੇ ਵਿੱਚ ਅਸੀਂ ਲੱਗੇ ਹਾਂ, ਉਹਨੂੰ ਕਰੀਏ, ਪਿਆਰ ਮੁਹੱਬਤ ਦੇ ਨਾਲ ਕਰੀਏ। ਉਹਦੇ ਬਦਲੇ 'ਚ ਜੋ ਵੀ ਸਾਨੂੰ ਮਿਲਦਾ ਉਹਨੂੰ ਖਿੜੇ ਮੱਥੇ ਸਵੀਕਾਰ ਕਰਕੇ ਉਹਦੇ 'ਚ ਆਪਣਾ ਜੀਵਨ ਬਸਰ ਕਰੀਏ। ਬਹੁਤੀਆਂ ਚਲਾਕੀਆਂ ਸਿਆਣਪਾਂ ਛੱਡ ਕੇ ਦੋਵੇਂ ਹੱਥ ਜੋੜ ਕੇ ਗੁਰੂ ਦੇ ਦੱਸੇ ਹੋਏ ਰਸਤੇ ਉੱਤੇ ਤੁਰਿਆ ਕਰੀਏ। ਅੰਤਰਜਾਮੀ ਮਾਲਕ ਪ੍ਰਭੂ ਦਾ ਨਾਮ ਸਿਮਰਿਆ ਕਰੀਏ। ਮਨੁੱਖੀ ਸਰੀਰ ਦਾ ਸਭ ਤੋਂ ਚੰਗਾ ਫਲ ਇਹੀ ਹੈ। ਮਾਨੁਖ ਦੇਹ ਕਾ ਇਹੋ ਉਤਮ ਫਲ। ਵੇਦ ਬਖਿਆਨ ਕਰਤ ਸਾਧੂ ਜਨ, ਭਾਗਹੀਨ ਸਮਝਤ ਨਹੀਂ ਖਲ। ਪ੍ਰੇਮ ਭਗਤ ਰਾਚੇ ਜਨ ਨਾਨਕ, ਹਰ ਸਿਮਰਨ ਦਹਨ ਭਏ ਮਲ। ਹੇ ਭਾਈ, ਭਲੇ ਮਨੁੱਖ ਆਤਮਿਕ ਜੀਵਨ ਦੀ ਸੂਝ ਦਾ ਇਹ ਉਪਦੇਸ਼ ਕਰਦੇ ਹੀ ਰਹਿੰਦੇ ਨੇ, ਪਰ ਨਿਭਾਗਾ ਮੂਰਖ ਮਨੁੱਖ ਜਿਹੜਾ ਉਹ ਇਸ ਉਪਦੇਸ਼ ਨੂੰ ਨਹੀਂ ਸਮਝਦਾ। ਜੇ ਤੁਸੀਂ ਇਸ ਗੱਲ ਨੂੰ ਪਛਾਣਨ ਲੱਗ ਜਾਂਦੇ ਹੋ ਕਿ ਕਿੱਥੇ ਤੁਸੀਂ ਆਪਦੀ ਕਿਰਤ ਕਮਾਈ ਕਰਦੇ ਪਏ ਹੋ ਤੇ ਕਿੱਥੇ ਚਲਾਕੀ ਕਰਦੇ ਪਏ ਹੋ, ਉਹਨੂੰ ਪਛਾਣਨਾ ਪਹਿਲਾ ਕਦਮ ਹੈ। ਜਦੋਂ ਇਸ ਗੱਲ ਨੂੰ ਪਛਾਣਨ ਲੱਗ ਗਏ ਤਾਂ ਆਤਮਿਕ ਜੀਵਨ ਦੀ ਸੂਝ ਤੁਸੀਂ ਹਾਸਲ ਕਰ ਲਈ। ਜਿਹੜੇ ਭਲੇ ਮਨੁੱਖ ਹੈ ਉਹਨਾਂ ਦੇ ਅੰਦਰ ਇਹ ਸੂਝ ਹੁੰਦੀ ਹੈ ਤੇ ਇਸ ਸੂਝ ਦਾ ਉਹ ਉਪਦੇਸ਼ ਵੀ ਕਰਦੇ ਆ, ਪਰ ਨਿਭਾਗੇ ਮੂਰਖ ਮਨੁੱਖ ਜਿਹੜੇ ਆ ਇਸ ਉਪਦੇਸ਼ ਨੂੰ ਕਦੇ ਸਮਝਦੇ ਨਹੀਂ। ਹੇ ਨਾਨਕ, ਪ੍ਰਭੂ ਦੇ ਦਾਸ ਪ੍ਰਭੂ ਦੀ ਪਿਆਰ ਭਗਤੀ ਵਿੱਚ ਮਸਤ ਰਹਿੰਦੇ ਨੇ। ਪਰਮਾਤਮਾ ਦੇ ਸਿਮਰਨ ਦੀ ਬਰਕਤ ਨਾਲ ਉਹਨਾਂ ਦੇ ਅੰਦਰੋਂ ਕਾਮ ਆਦਿਕ ਭਲਵਾਨ ਸੜ ਕੇ ਸੁਆਹ ਹੋ ਜਾਂਦੇ ਹਨ। ਟੋਡੀ ਮਹਿਲਾ ਪੰਜਵਾਂ। ਮਾਈ ਚਰਨ ਗੁਰ ਮੀਠੇ, ਵੱਡਾ ਭਾਗ ਦੇਵਹਿ ਪਰਮੇਸ਼ਰ, ਕੋਟ ਫਲਾ ਦਰਸ਼ਨ ਗੁਰ ਡੀਠੇ। ਰਹਾਉ। ਹੇ ਮਾਂ, ਗੁਰੂ ਦੇ ਚਰਨ ਮੈਨੂੰ ਬੜੇ ਪਿਆਰੇ ਲੱਗਦੇ ਹਨ। ਜਿਸ ਮਨੁੱਖ ਨੂੰ ਵੱਡੀ ਕਿਸਮਤ ਨਾਲ ਪ੍ਰਮਾਤਮਾ ਗੁਰੂ ਦੇ ਚਰਨਾਂ ਦਾ ਮਿਲਾਪ ਦਿੰਦਾ ਹੈ, ਗੁਰੂ ਦਾ ਦਰਸ਼ਨ ਕੀਤਿਆਂ ਉਸ ਮਨੁੱਖ ਨੂੰ ਕਰੋੜਾਂ ਪੁੰਨਾਂ ਦੇ ਫਲ ਪ੍ਰਾਪਤ ਹੋ ਜਾਂਦੇ ਹਨ। ਗੁਣ ਗਾਵਤ ਅਚੁੱਤ ਅਬਿਨਾਸ਼ੀ, ਕਾਮ ਕ੍ਰੋਧ ਬਿਨਸੇ ਮਦ ਢੀਠੇ। ਅਸਥਿਰ ਭਏ ਸਾਚ ਰੰਗ ਰਾਤੇ, ਜਨਮ ਮਰਨ ਬਾਹੁਰ ਨਹੀਂ ਪੀਠੇ। ਹੇ ਮਾਂ, ਗੁਰੂ ਦੇ ਚਰਨੀ ਪੈ ਕੇ ਅਟਲ ਅਵਿਨਾਸ਼ੀ ਪ੍ਰਮਾਤਮਾ ਦੇ ਗੁਣ ਗਾਉਂਦਿਆਂ ਗਾਉਂਦਿਆਂ ਮੁੜ ਮੁੜ ਹੱਲਾ ਕਰਕੇ ਆਉਣ ਵਾਲੇ ਕਾਮ, ਕ੍ਰੋਧ, ਹੰਕਾਰ ਆਦਿਕ ਵਿਕਾਰ ਨਾਸ ਹੋ ਜਾਂਦੇ ਨੇ। ਗੁਰੂ ਦੇ ਚਰਨਾਂ ਦੀ ਬਰਕਤ ਨਾਲ ਜਿਹੜੇ ਮਨੁੱਖ ਸਦਾ ਥਿਰ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਹਨ, ਉਹ ਵਿਕਾਰਾਂ ਦੇ ਹੱਲਿਆਂ ਦੇ ਟਾਕਰੇ ਤੇ ਅਡੋਲ ਹੋ ਜਾਂਦੇ ਹੈ। ਉਹ ਜਨਮ ਮਰਨ ਦੀ ਚੱਕੀ ਵਿੱਚ ਮੁੜ-ਮੁੜ ਨਹੀਂ ਪੀਸੇ ਜਾਂਦੇ। ਜਿਹੜੀ ਆਪਾਂ ਹੁਣੇ ਗੱਲ ਕੀਤੀ, ਆਤਮਿਕ ਜੀਵਨ ਦੀ ਜਿਹੜੀ ਸੂਝ ਹੈ, ਪਹਿਲਾ ਕਦਮ ਇਹ ਹੈ ਕਿ ਤੁਸੀਂ ਆਪਣੇ ਅੰਦਰ ਇਹਨਾਂ ਵਿਕਾਰਾਂ ਨੂੰ ਪਛਾਣਨ ਲੱਗ ਜਾਂਦੇ ਹੋ।
ਕੋਈ ਦੁਸ਼ਮਣ ਸਾਡੇ ਤੇ ਹਮਲਾ ਕਰੇ, ਜੇ ਸਾਨੂੰ ਪਤਾ ਹੀ ਨਾ ਲੱਗੇ ਕਿ ਸਾਡੇ ਤੇ ਹਮਲੇ ਹੋ ਰਹੇ ਨੇ, ਅਸੀਂ ਕਿਵੇਂ ਆਪਣਾ ਬਚਾਅ ਕਰ ਲਵਾਂਗੇ? ਸੋ ਪਹਿਲਾ ਕਦਮ ਹੈ ਆਪਣੇ ਅੰਦਰ ਵਿਕਾਰਾਂ ਨੂੰ ਪਛਾਣਨਾ, ਇਸ ਗੱਲ ਦਾ ਇਲਮ ਹੋ ਜਾਣਾ ਕਿ ਕਿਹੜੇ ਵਕਤ ਸਾਡੇ ਤੇ ਕਿਹੜਾ ਵਿਕਾਰ ਆਪਣਾ ਹਮਲਾ ਕਰਦਾ ਪਿਆ, ਆਪਣਾ ਹੱਲਾ ਬੋਲਦਾ ਪਿਆ। ਜਿਵੇਂ ਜਿਵੇਂ ਅਸੀਂ ਪ੍ਰਮਾਤਮਾ ਦੇ ਨਾਲ ਸਾਂਝ ਗੂੜ੍ਹੀ ਕਰਦੇ ਜਾਂਦੇ ਹਾਂ, ਉਵੇਂ ਉਵੇਂ ਆਤਮਿਕ ਜੀਵਨ ਦੀ ਸਾਡੀ ਸੂਝ ਵੱਧਦੀ ਜਾਂਦੀ ਹੈ। ਇਹਨਾਂ ਵਿਕਾਰਾਂ ਦੇ ਹੱਲਿਆਂ ਬਾਰੇ ਸਾਨੂੰ ਇਲਮ ਹੁੰਦਾ ਜਾਂਦਾ ਹੈ ਤੇ ਅਸੀਂ ਇਹਨਾਂ ਦੇ ਟਾਕਰੇ ਤੇ ਨਿਡਰ ਹੁੰਦੇ ਜਾਂਦੇ ਹਾਂ, ਅਡੋਲ ਹੁੰਦੇ ਜਾਂਦੇ ਹਾਂ। ਬਿਨ ਹਰ ਭਜਨ ਰੰਗ ਰਸ ਜੇਤੇ, ਸੰਤ ਦਿਆਲ ਜਾਣੇ ਸਭ ਝੂਠੇ। ਨਾਮ ਰਤਨ ਪਾਇਓ ਜਨ ਨਾਨਕ, ਨਾਮ ਬਿਹੂਨ ਚੱਲੇ ਸਭ ਮੂਠੇ। ਹੇ ਮਾਂ, ਜਿਹੜੇ ਮਨੁੱਖ ਗੁਰੂ ਦੇ ਚਰਨੀ ਲੱਗਦੇ ਨੇ, ਉਹ ਦਇਆ ਦੇ ਘਰ ਗੁਰੂ ਦੀ ਕਿਰਪਾ ਨਾਲ ਪਰਮਾਤਮਾ ਦੇ ਭਜਨ ਦੇ ਆਨੰਦ ਤੋਂ ਬਿਨਾਂ ਹੋਰ ਸਾਰੇ ਹੀ ਦੁਨਿਆਵੀ ਸਵਾਦਾਂ ਤੇ ਤਮਾਸ਼ਿਆਂ ਨੂੰ ਝੂਠੇ ਜਾਣਦੇ ਨੇ। ਜਿਨ੍ਹਾਂ ਨੇ ਪਰਮਾਤਮਾ ਦੀ ਭਗਤੀ ਦਾ ਆਨੰਦ ਮਾਣ ਲਿਆ ਨਾ, ਉਹਨਾਂ ਨੂੰ ਦੁਨਿਆਵੀ ਸੰਵਾਦਾਂ ਤੇ ਤਮਾਸ਼ਿਆਂ ਦੇ ਵਿੱਚ ਫਿਰ ਉਹ ਰਸ ਨਹੀਂ ਮਿਲਦਾ। ਇਹ ਸਭ ਉਹਨਾਂ ਨੂੰ ਝੂਠੇ ਝੂਠੇ ਜਿਹੇ ਜਾਪਦੇ ਨੇ। ਹੇ ਨਾਨਕ ਆਖੋ, ਹੇ ਮਾਂ, ਪ੍ਰਮਾਤਮਾ ਦੇ ਸੇਵਕ ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦਾ ਰਤਨ ਵਰਗਾ ਕੀਮਤੀ ਨਾਮ ਹਾਸਲ ਕਰਦੇ ਨੇ ਤੇ ਹਰ ਨਾਮ ਤੋਂ ਸੱਖਣੇ ਸਾਰੇ ਹੀ ਜੀਵ ਆਪਣਾ ਆਤਮਿਕ ਜੀਵਨ ਲੁਟਾ ਕੇ ਜਗਤ ਤੋਂ ਜਾਂਦੇ ਨੇ। ਟੋਡੀ ਮਹਿਲਾ ਪੰਜਵਾਂ। ਸਾਧ ਸੰਗ ਹਰ ਹਰ ਨਾਮ ਚਿਤਾਰਾ, ਸਹਿਜ ਆਨੰਦ ਹੋਵੈ ਦਿਨ ਰਾਤੀ, ਅੰਕੁਰ ਭਲੋ ਹਮਾਰਾ। ਰਹਾਉ। ਹੇ ਭਾਈ, ਜਿਹੜਾ ਮਨੁੱਖ ਗੁਰੂ ਦੀ ਸੰਗਤ ਵਿੱਚ ਟਿਕ ਕੇ ਪਰਮਾਤਮਾ ਦਾ ਨਾਮ ਸਿਮਰਦਾ ਰਹਿੰਦਾ ਹੈ, ਉਹਦੇ ਅੰਦਰ ਆਤਮਿਕ ਅਡੋਲਤਾ ਪੈਦਾ ਹੋ ਜਾਂਦੀ ਹੈ, ਕਿਉਂਕਿ ਉਹਦੇ ਅੰਦਰ ਇੱਕ ਗੱਲ ਘਰ ਕਰ ਜਾਂਦੀ ਹੈ ਕਿ ਜੋ ਕੁਝ ਵਾਪਰਦਾ ਹੈ ਉਹਦੀ ਰਜ਼ਾ ਅਨੁਸਾਰ ਹੀ ਵਾਪਰਦਾ ਹੈ। ਤਾਂ ਕਿਸੇ ਵੀ ਮੁਸੀਬਤ ਦੀ ਘੜੀ ਦੇ ਵਿੱਚ ਉਹ ਆਪਣੇ ਆਪ ਨੂੰ ਨਿਹੱਥਾ ਮਹਿਸੂਸ ਨਹੀਂ ਕਰਦਾ, ਉਹ ਡੋਲਦਾ ਨਹੀਂ। ਉਹਨੂੰ ਇਹ ਨਹੀਂ ਲੱਗਦਾ ਕਿ ਇਹ ਮੁਸੀਬਤ ਨਹੀਂ ਪੈਣੀ ਚਾਹੀਦੀ ਸੀ, ਕਿਉਂਕਿ ਐਸਾ ਤੇ ਕੁਝ ਹੈ ਹੀ ਨਹੀਂ ਇਸ ਜਗਤ ਦੇ ਵਿੱਚ ਕਿ ਜਿਹਨੂੰ ਅਸੀਂ ਕਹਿ ਸਕੀਏ ਕਿ ਇਹ ਨਹੀਂ ਹੋਣਾ ਚਾਹੀਦਾ ਸੀ। ਸਭ ਕੁਝ ਉਸ ਪਰਮਾਤਮਾ ਦੀ ਬਣਾਈ ਖੇਡ ਅਨੁਸਾਰ ਵਾਪਰਦਾ ਹੈ।
ਉਹਦੀ ਰਜ਼ਾ ਦੇ ਅਧੀਨ, ਉਹਦੇ ਹੁਕਮ ਦੇ ਅਨੁਸਾਰ ਵਾਪਰਦਾ। ਸੋ ਪਰਮਾਤਮਾ ਦਾ ਨਾਮ ਸਿਮਰਨ ਵਾਲਾ ਮਨੁੱਖ ਜਿਹੜਾ ਉਹ ਅੰਦਰੋਂ ਮਜ਼ਬੂਤ ਹੋ ਜਾਂਦਾ ਹੈ, ਆਤਮਿਕ ਤੌਰ ਤੇ ਅਡੋਲ ਹੋ ਜਾਂਦਾ ਹੈ। ਇਸੇ ਅਡੋਲਤਾ ਦੇ ਕਾਰਨ ਉਹਦੇ ਅੰਦਰ ਦਿਨ ਰਾਤ ਹਰ ਵੇਲੇ ਆਤਮਿਕ ਆਨੰਦ ਬਣਿਆ ਰਹਿੰਦਾ ਹੈ। ਹੇ ਭਾਈ, ਸਾਧ ਸੰਗਤ ਦੀ ਬਰਕਤ ਨਾਲ ਅਸਾਂ ਜੀਵਾਂ ਦੇ ਪਿਛਲੇ ਕੀਤੇ ਕਰਮਾਂ ਦਾ ਭਲਾ ਅੰਗੂਰ ਫੁੱਟ ਪੈਂਦਾ ਹੈ। ਪਹਿਲੀ ਗੱਲ ਤਾਂ ਕਦੇ ਕੋਈ ਚੰਗਾ ਬੀਜ ਅਸੀਂ ਆਪਣੇ ਮਨ ਦੇ ਵਿੱਚ ਬੀਜਿਆ ਹੁੰਦਾ ਹੈ, ਉਸੇ ਦੇ ਫਲ ਸਰੂਪ ਹੀ ਅਸੀਂ ਸਾਧ ਸੰਗਤ ਦੇ ਵਿੱਚ ਜੁੜਦੇ ਹਾਂ, ਅਸੀਂ ਗੁਰੂ ਦੇ ਲੜ ਲੱਗਦੇ ਹਾਂ। ਸੋ ਅਸੀਂ ਸਾਰੇ ਜਿਹੜੇ ਜਿਹੜੇ ਵੀ ਮਾਧਿਅਮ ਦੇ ਰਾਹੀਂ ਗੁਰੂ ਦੇ ਲੜ ਲੱਗੇ ਹੋਏ ਹਾਂ, ਅਸੀਂ ਸਭਨਾਂ ਨੇ ਜਾਣੇ ਅਣਜਾਣੇ ਦੇ ਵਿੱਚ ਕਦੇ ਕੋਈ ਬੀਜ ਆਪਣੇ ਹਿਰਦੇ 'ਚ ਬੀਜਿਆ ਸੀ ਜਿਹੜਾ ਹੁਣ ਫੁੱਟ ਪਿਆ, ਜਿਹੜਾ ਸਾਨੂੰ ਗੁਰੂ ਦੇ ਦਰ ਤੱਕ ਲੈ ਆਇਆ। ਗੁਰ ਪੂਰਾ ਭੇਟਿਓ ਵਡ ਭਾਗੀ, ਜਾਂ ਕੋ ਅੰਤ ਨਾ ਪਾਰਾਵਾਰਾ। ਕਰ ਗਹਿ ਕਾਢ ਲਿਓ ਜਨ ਆਪਣਾ, ਬਿਖ ਸਾਗਰ ਸੰਸਾਰਾ। ਹੇ ਭਾਈ, ਜਿਸ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ, ਜਿਸ ਦੀ ਹਸਤੀ ਦਾ ਉਰਲਾ ਪਰਲਾ ਬੰਨਾ ਲੱਭਿਆ ਨਹੀਂ ਜਾ ਸਕਦਾ, ਉਹ ਪਰਮਾਤਮਾ ਆਪਣੇ ਉਸ ਸੇਵਕ ਨੂੰ ਆਪਣਾ ਹੱਥ ਫੜ ਕੇ ਬਿਹੁੱਲੇ ਸੰਸਾਰ ਸਮੁੰਦਰ ਚੋਂ ਬਾਹਰ ਕੱਢ ਲੈਂਦਾ ਹੈ, ਜਿਸ ਸੇਵਕ ਨੂੰ ਵੱਡੀ ਕਿਸਮਤ ਦੇ ਨਾਲ ਗੁਰੂ ਮਿਲ ਪੈਂਦਾ। ਤੇ ਦੇਖੋ ਸਾਡੀਆਂ ਕਿਸਮਤਾਂ ਕਿੱਡੀਆਂ ਵੱਡੀਆਂ ਹੋਣਗੀਆਂ, ਅਸੀਂ ਸ਼ਿੱਦਤ ਦੇ ਨਾਲ ਗੁਰੂ ਦੇ ਲੜ ਲੱਗੇ ਹੋਏ ਹਾਂ। ਤੁਸੀਂ ਵੀ ਆਪਣੇ ਜੀਵਨ ਦੇ ਵਿੱਚ ਇਹ ਮਹਿਸੂਸ ਕੀਤਾ ਹੋਣਾ, ਅਸੀਂ ਵੀ ਕੀਤਾ ਕਿ ਮੁਸੀਬਤ ਦੀ ਘੜੀ 'ਚ ਇਹ ਗੱਲਾਂ, ਇਹ ਸਿੱਖਿਆਵਾਂ ਬੜਾ ਸਾਥ ਦਿੰਦੀਆਂ ਨੇ। ਮੁਸੀਬਤ ਪੈਣ ਤੇ ਜੇ ਦਿਲ ਦੇ ਵਿੱਚ ਇਹ ਇੱਕ ਗੱਲ ਹੋਵੇ ਨਾ ਕਿ ਇਹ ਪਰਮਾਤਮਾ ਦੀ ਰਜ਼ਾ ਅਨੁਸਾਰ ਹੀ ਹੋ ਰਹੀ ਹੈ, ਜੇ ਉਹਨੇ ਚਾਹਿਆ ਤਾਂ ਇਸ ਮੁਸੀਬਤ ਦੇ ਵਿੱਚੋਂ ਆਪਾਂ ਸਹੀ ਸਲਾਮਤ ਨਿਕਲ ਜਾਵਾਂਗੇ, ਤਾਂ ਇਸ ਸੋਚ ਦੇ ਨਾਲ ਜਿਹੜਾ ਸਕੂਨ ਹੁੰਦਾ ਹੈ ਅੰਦਰ, ਉਹ ਬਿਆਨ ਨਹੀਂ ਕਰਿਆ ਜਾ ਸਕਦਾ। ਉਹ ਜਿਹੜੀ ਅਡੋਲਤਾ ਹੁੰਦੀ ਹੈ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਇਹ ਸੰਸਾਰ ਸਮੁੰਦਰ ਬੜਾ ਕਠਿਨ ਹੈ। ਜੀਵਨ ਦੇ ਵਿੱਚ ਪੈਰ ਪੈਰ ਤੇ ਮੁਸੀਬਤਾਂ, ਚਿੰਤਾਵਾਂ, ਸ਼ਿਕਵੇ ਸਾਡਾ ਇੰਤਜ਼ਾਰ ਕਰਦੇ ਹੈ। ਤੇ ਜੇ ਪ੍ਰਮਾਤਮਾ ਦਾ ਨਾਮ, ਪ੍ਰਮਾਤਮਾ ਦੇ ਹੁਕਮ ਦੀ, ਉਹਦੀ ਰਜ਼ਾ ਦੀ ਸਮਝ ਸਾਡੇ ਹਿਰਦਿਆਂ 'ਚ ਨਹੀਂ ਵਸੀ, ਤਾਂ ਇਹਨੂੰ ਤਰਨਾ ਬੜਾ ਔਖਾ ਹੈ।
ਅਸੀਂ ਪੈਰ ਪੈਰ ਤੇ ਹਿਰਦਿਆਂ ਤੇ ਸੱਟਾਂ ਖਾਂਦੇ ਹਾਂ, ਦੁਖੀ ਮਹਿਸੂਸ ਕਰਦੇ ਹਾਂ। ਇਸੇ ਲਈ ਪਰਮਾਤਮਾ ਦਾ ਨਾਮ ਜ਼ਰੂਰੀ ਹੈ ਤੇ ਅਸੀਂ ਭਾਗਾਂ ਵਾਲੇ ਹਾਂ ਜਿਹੜਾ ਸਾਨੂੰ ਇਹ ਪਰਮਾਤਮਾ ਦਾ ਨਾਮ ਮਿਲਿਆ ਹੋਇਆ। ਜਨਮ ਮਰਨ ਕਾਟੇ ਗੁਰ ਬਚਨੀ, ਬਹੁੜ ਨਾ ਸੰਕਟ ਦੁਆਰਾ। ਨਾਨਕ ਸ਼ਰਨ ਗਹੀ ਸੁਆਮੀ ਕੀ, ਪੁਨੋ ਪੁਨੋ ਨਮਸਕਾਰਾ। ਹੇ ਭਾਈ, ਗੁਰੂ ਦੇ ਬਚਨਾਂ ਉੱਤੇ ਤੁਰਿਆਂ ਜਨਮ ਮਰਨ ਵਿੱਚ ਪਾਉਣ ਵਾਲੀਆਂ ਫਾਹੀਆਂ ਕੱਟੀਆਂ ਜਾਂਦੀਆਂ ਨੇ, ਕਸ਼ਟਾਂ ਭਰੇ 84 ਦੇ ਗੇੜ ਦਾ ਦਰਵਾਜ਼ਾ ਮੁੜ ਨਹੀਂ ਵੇਖਣਾ ਪੈਂਦਾ। ਹੇ ਨਾਨਕ ਆਖੋ, ਹੇ ਭਾਈ, ਗੁਰੂ ਦੀ ਸੰਗਤ ਦੀ ਬਰਕਤ ਨਾਲ ਮੈਂ ਵੀ ਮਾਲਕ ਪ੍ਰਭੂ ਦਾ ਆਸਰਾ ਲਿਆ ਹੈ, ਮੈਂ ਉਹਦੇ ਦਰ ਤੇ ਮੁੜ ਮੁੜ ਸਿਰ ਨਿਵਾਂਦਾ। ਟੋਡੀ ਮਹਿਲਾ ਪੰਜਵਾਂ। ਮਾਈ ਮੇਰੇ ਮਨ ਕੋ ਸੁਖ, ਕੋਟ ਆਨੰਦ ਰਾਜ ਸੁਖ ਭੁਗਵੈ। ਹਰ ਸਿਮਰਤ ਬਿਨਸੈ ਸਭ ਦੁੱਖ। ਰਹਾਉ। ਹੇ ਮਾਂ, ਪ੍ਰਮਾਤਮਾ ਦਾ ਨਾਮ ਸਿਮਰਦਿਆਂ ਮੇਰੇ ਮਨ ਦਾ ਸੁੱਖ ਇਤਨਾ ਉੱਚਾ ਹੋ ਜਾਂਦਾ ਹੈ ਕਿ ਇਉਂ ਜਾਪਦਾ ਜਿਵੇਂ ਮੇਰਾ ਮਨ ਕਰੋੜਾਂ ਆਨੰਦ ਮਾਣ ਰਿਹਾ ਹੈ, ਕਰੋੜਾਂ ਬਾਦਸ਼ਾਹੀਆਂ ਦਾ ਸੁੱਖ ਮਾਣ ਰਿਹਾ ਹੈ। ਹੇ ਮਾਂ, ਪ੍ਰਮਾਤਮਾ ਦਾ ਨਾਮ ਸਿਮਰਦਿਆਂ ਸਾਰਾ ਹੀ ਦੁੱਖ ਨਾਸ ਹੋ ਜਾਂਦਾ ਹੈ, ਕਿਉਂਕਿ ਦੁੱਖ ਸਾਨੂੰ ਲੱਗਦਾ ਹੀ ਉੱਥੇ ਹੈ ਜਦੋਂ ਜਾਂ ਤੇ ਅਸੀਂ ਇਹ ਮਹਿਸੂਸ ਕਰੀਏ ਕਿ ਇਹ ਜਿਹੜਾ ਹੋਇਆ ਇਹ ਹੋਣਾ ਨਹੀਂ ਚਾਹੀਦਾ ਸੀ, ਜਾਂ ਅਸੀਂ ਫਿਰ ਇਹ ਮਹਿਸੂਸ ਕਰੀਏ ਕਿ ਜਿਹੜਾ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ। ਇਹਨਾਂ ਦੋ ਹੀ ਪਰਿਸਥਿਤੀਆਂ ਦੇ ਵਿੱਚ ਅਸੀਂ ਦੁਖੀ ਮਹਿਸੂਸ ਕਰਦੇ ਹਾਂ। ਪਰ ਜੇ ਇਹ ਮੰਨ ਕੇ ਚੱਲੀਏ ਕਿ ਜੋ ਹੁੰਦਾ ਉਹ ਵੀ ਉਹਦੀ ਰਜ਼ਾ ਅਨੁਸਾਰ ਹੁੰਦਾ, ਜੋ ਨਹੀਂ ਹੁੰਦਾ ਤਾਂ ਉਹ ਵੀ ਉਹਦੀ ਰਜ਼ਾ ਅਨੁਸਾਰ ਨਹੀਂ ਹੁੰਦਾ। ਉੱਥੇ ਵੀ ਉਹਦੀ ਰਜ਼ਾ ਹੁੰਦੀ ਹੈ ਕਿ ਅਜਿਹਾ ਨਾ ਹੋਵੇ ਤੇ ਉਹ ਨਹੀਂ ਹੁੰਦਾ, ਫਿਰ ਦੁਖੀ ਹੋਣ ਦਾ ਕਾਰਨ ਹੀ ਨਹੀਂ ਬਚ ਜਾਂਦਾ, ਦੁਖੀ ਹੋਣ ਦੀ ਜੜ ਹੀ ਕੱਟੀ ਜਾਂਦੀ ਹੈ। ਕੋਟ ਜਨਮ ਕੇ ਕਿਲਬਿਖ ਨਾਸੈ, ਸਿਮਰਤ ਪਾਵਨ ਤਨ ਮਨ ਸੁਖ। ਦੇਖ ਸਰੂਪ ਪੂਰਨ ਭਈ ਆਸਾ, ਦਰਸ਼ਨ ਭੇਟਤ ਉਤਰੀ ਭੁਖ। ਹੇ ਮਾਂ, ਪ੍ਰਮਾਤਮਾ ਦਾ ਨਾਮ ਸਿਮਰਿਆਂ ਤਨ ਮਨ ਪਵਿੱਤਰ ਹੋ ਜਾਂਦੇ ਨੇ, ਆਤਮਿਕ ਆਨੰਦ ਪ੍ਰਾਪਤ ਹੁੰਦਾ ਹੈ, ਕਰੋੜਾਂ ਜਨਮਾਂ ਦੇ ਕੀਤੇ ਹੋਏ ਪਾਪ ਨਾਸ ਹੋ ਜਾਂਦੇ ਨੇ। ਸਿਮਰਨ ਦੀ ਬਰਕਤ ਨਾਲ ਪ੍ਰਭੂ ਦਾ ਦੀਦਾਰ ਕਰਕੇ ਮਨ ਦੀ ਹਰੇਕ ਮੁਰਾਦ ਪੂਰੀ ਹੋ ਜਾਂਦੀ ਹੈ, ਦਰਸ਼ਨ ਕਰਦਿਆਂ ਮਾਇਆ ਦੀ ਭੁੱਖ ਦੂਰ ਹੋ ਜਾਂਦੀ ਹੈ।
ਜੋ ਵੀ ਮਿਲਿਆ ਹੋਵੇ ਉਹਦੇ ਵਿੱਚ ਹੀ ਤਸੱਲੀ ਹੋ ਜਾਂਦੀ ਹੈ, ਤ੍ਰਿਪਤੀ ਹੋ ਜਾਂਦੀ ਹੈ। ਚਾਰ ਪਦਾਰਥ ਅਸ਼ਟ ਮਹਾਸਿੱਧ, ਕਾਮ ਧੇਨ ਪਾਰਜਾਤ ਹਰ ਹਰ ਰੁਖ। ਨਾਨਕ ਸ਼ਰਨ ਗਹੀ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨਾ ਧੁਖ। ਹੇ ਮਾਂ, ਚਾਰ ਪਦਾਰਥ ਦੇਣ ਵਾਲਾ, ਅੱਠ ਵੱਡੀਆਂ ਕਰਾਮਾਤੀ ਤਾਕਤਾਂ ਦੇਣ ਵਾਲਾ ਪਰਮਾਤਮਾ ਆਪ ਹੀ ਹੈ। ਪਰਮਾਤਮਾ ਆਪ ਹੀ ਕਾਮਧੇਨ ਹੈ, ਆਪ ਹੀ ਪਾਰਜਾਤ ਰੁੱਖ ਹੈ। ਹੇ ਨਾਨਕ ਆਖੋ, ਹੇ ਮਾਂ, ਜਿਸ ਮਨੁੱਖ ਨੇ ਸੁੱਖਾਂ ਦੇ ਸਮੁੰਦਰ ਪਰਮਾਤਮਾ ਦਾ ਆਸਰਾ ਲੈ ਲਿਆ, ਉਸ ਨੂੰ ਜਨਮ ਮਰਨ ਦੇ ਗੇੜ ਦਾ ਫਿਕਰ, ਜੂਨਾਂ ਵਿੱਚ ਪੈਣ ਦਾ ਫਿਕਰ ਨਹੀਂ ਰਹਿ ਜਾਂਦਾ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 717ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਰਾਹੀਂ ਆਪਾਂ ਪ੍ਰਮਾਤਮਾ ਦੀ ਰਜ਼ਾ ਦੇ ਫਲਸਫੇ ਨੂੰ ਆਪਣੇ ਹਿਰਦਿਆਂ ਦੇ ਵਿੱਚ ਹੋਰ ਗੂੜ੍ਹਾ ਕੀਤਾ, ਆਪਣੀ ਚੰਗੀ ਕਿਸਮਤ ਨੂੰ, ਵੱਡੇ ਭਾਗਾਂ ਨੂੰ ਪਛਾਣਿਆ, ਆਪਣੇ ਮਨ ਅਤੇ ਸਰੀਰ ਦੇ ਵਿੱਚ ਚੰਗੇ ਬੀਜ ਬੀਜਣ ਦੀ ਮਹੱਤਤਾ ਨੂੰ ਜਾਣਿਆ। ਅੱਜ ਅਸੀਂ ਜਿੱਥੇ ਖੜ੍ਹੇ ਹਾਂ, ਜੋ ਕਰਦੇ ਪਏ ਹਾਂ, ਇਹ ਸਾਡੀ ਹੁਣ ਤੱਕ ਦੀ ਜ਼ਿੰਦਗੀ ਦੇ ਵਿੱਚ ਬੀਜੇ ਉਹਨਾਂ ਬੀਜਾਂ ਦਾ ਹੀ ਨਤੀਜਾ ਹੈ। ਇਹ ਗੱਲ ਅਸੀਂ ਜਾਣੀ। ਮਾਇਆ ਦੇ ਛਲਾਵੇ ਨੂੰ, ਆਤਮਿਕ ਜੀਵਨ ਦੀ ਸਮਝ ਨੂੰ ਹੋਰ ਡੂੰਘਾਈ ਦੇ ਵਿੱਚ ਆਪਾਂ ਸਮਝਿਆ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।